ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੋਹਨ ਭੰਡਾਰੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਵੈੜਾਂ ਤੁਹਾਨੂੰ ਦਿਖਾਉਣੀਆਂ ਵਾ। ਇੱਕ ਆ ਗੱਬਨ ਤਿਆਰ ਤੁਹਾਨੂੰ ਦਿਖਾਉਣੀ ਆ, ਚੰਗੇ ਦੁੱਧ ਵਾਲੀ ਆ ਜਿਹੜੀ, ਤੇ ਇੱਕ ਆ ਬੱਚੇ ਤੋਂ ਬਿਨਾਂ ਹੌਲੇ ਭਾਅ 'ਚ ਤੁਹਾਨੂੰ ਦਿਖਾਵਾਂਗੇ। ਤੇ ਗੱਲਬਾਤ ਹੁਣ ਕਰਦੇ ਆ। ਇਹ ਆ ਵੀ ਗੱਬਨ ਆਪਣੀ ਪਾਸ ਕਰਕੇ ਖੜੋ ਤੇ ਸੂਈ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਇੱਕ ਵਾਰੀ ਫਿਰ।
ਨਾਂ ਸੰਦੀਪ ਸਿੰਘ, ਪਿੰਡ ਮੋਹਨ ਭੰਡਾਰੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਹੀ ਬੋਲ ਦਿਓ।
ਨੇੜੇ ਫਤਿਹਗੜ੍ਹ ਚੂੜੀਆਂ, 9781685435।
ਫਤਿਹਗੜ੍ਹ ਚੂੜੀਆਂ ਇੱਥੋਂ ਲੱਗ ਗਈ ਆ ਹਨਾ?
ਲਾਗੇ ਹੀ ਲਾਗੇ ਵੀਰ ਜੀ, 6 ਕਿਲੋਮੀਟਰ ਪੈਂਦੇ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਜਿਹੜਾ ਫਤਿਹਗੜ੍ਹ ਚੂੜੀਆਂ ਤੋਂ ਅਜਨਾਲੇ ਵਾਲਾ ਰੋਡ ਆ, ਉਹ ਰੋਡ ਦੇ ਉੱਪਰ ਹੀ।
ਅਜਨਾਲੇ ਰੋਡ ਦੇ ਉੱਤੇ ਆਪਣਾ ਪਿੰਡ ਜੇ ਮੋਹਨ ਭੰਡਾਰੀ।
ਠੀਕ ਹੈ।
ਹਾਂਜੀ।
ਤੇ ਪਹਿਲਾਂ ਅਸੀਂ ਗੱਬਨ ਦਿਖਾ ਦਈਏ।
ਹਾਂਜੀ।
ਗੱਬਨ ਜੇ ਵੀਰ ਜੀ।
ਅੱਜ ਕਾਫੀ ਖੂਬਸੂਰਤ ਵੈੜ ਲੱਭ ਲਿਆਂਦੀ ਜੀ ਫਿਰ।
ਬੜੀ ਵੀਰ ਜੀ, ਅੱਜ ਕੀ ਕਰੀਏ, ਵੀਰਾਂ ਦੀ ਡਿਮਾਂਡ ਬੜੀ ਸੀ ਵੀਰ।
ਮੰਡੀ ਵਾਲੀ ਆ।
ਅੱਛਾ,
ਆਹੋ, ਡੱਬੀ ਵੱਛੀ ਮੰਗਦੇ ਹੁੰਦੇ, 20 ਕਿਲੋ ਦੀ ਚਾਹੀਦੀ ਹੈ।
ਠੀਕ ਹੈ।
ਪਹਿਲਾਂ ਨਹੀਂ 20 ਕਿਲੋ ਦੁੱਧ ਭਰੇਗੀ ਵੀਰ ਜੀ।
ਸੂਆ ਕਿੰਨਵਾਂ ਸੂਣਾ ਇਹਨੇ?
ਪਹਿਲਾਂ ਨਹੀਂ ਅਜੇ
ਸੂਆ ਪਹਿਲਾਂ ਹੀ ਸੂਣਾ ਵੀਰ ਜੀ। ਆ ਵੇਖੋ,
ਅੱਛਾ,
ਦਿਨ 10 ਲੈ ਜਾਣੇ ਨੇ।
ਦੇਣਾ ਜੀ 7 8 10 ਲੈ ਜਾਏਗੀ। ਵੇਖੋ ਥੱਲੇ ਵੱਛੀ ਵੇਖੋ,
8-10 ਦਿਨ ਅਜੇ ਕਹਿੰਦੇ ਲੈ ਜਾਣੇ ਆ।
ਥੱਲਿਓਂ ਵੇਖੋ,
ਅਜੇ ਢਿੱਲਾਂ ਢੁੱਲਾਂ ਵੇਖੋ ਵੀਰ ਜੀ।
ਅਜੇ ਚੰਗੀ ਭਰਨ ਦੀ ਆ।
ਆਈਆਂ ਪਛਾਂ ਆਉਣੀ ਫੁੱਟ ਫੁੱਟ ਦੋ ਦੋ।
ਫੁੱਟ ਫੁੱਟ 2-2 ਫੁੱਟ ਬਾਅਦ ਛਾਂ ਨਿਕਲਣੀ ਵੱਛੀ।
ਤੇ ਬਾਕੀ ਇਹ ਆ ਵੀ ਮੇਨ ਵਾਦਾ ਇਹ ਵੀ ਹੈਗੀ ਸੀਲਸ ਲੱਗ ਗਿਆ ਪੂਰੀ।
ਹਾਂਜੀ, ਹੈਗੀ ਸਹੀ ਲਾ ਕੇ ਭਾਵੇਂ ਇੱਧਰ ਦੀ ਪੈ ਜਾਏ।
ਤੇ ਥਣ ਵੀ ਹੁਣ ਤੋਂ ਹੀ ਹੱਥ 'ਚ ਆਉਣ ਵਾਲਾ ਵਾ। ਇਹ ਥਣ ਚੰਗਾ ਤਿਆਰ ਕਰੋਗੇ ਇੱਕ ਵਾਰੀ।
ਹਾਂਜੀ, ਖਾਣ ਵਾਲਾ ਵਧੀਆ।
ਹਾਂ, ਦੇਖ ਸਕਦੇ ਜੀ, ਥਣ ਚੰਗਾ ਬਣਾ ਲੂਗੀ।
ਹਾਂਜੀ ਹਾਂਜੀ।
ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਦੇ ਆ। ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਵੀਰ ਜੀ 25-26 ਕਿਲੋ ਚਵਾਇਆ ਇਹਦੀ ਮਾਂ ਨੇ, ਪਿਛਲੇ ਸੂਏ ਚੋਂ ਲਿਆਂਦੀ ਸੀ ਨਾ।
ਅੱਛਾ।
ਪਾਂਦੇ ਚਵਾਇਆ ਤੇ ਹੁਣ ਤੇ ਦੁੱਧ ਵੀ ਆਪਾਂ ਉਮੀਦ ਕਰਦੇ ਹਾਂ ਵੱਧ ਤੇ ਚੋ 20 ਕਿਲੋ ਤੇ ਭਰੀ ਜਾਊ, 18-20 ਕਿਲੋ ਦੇਣਾ ਚਾਹੀਦਾ।
ਅੱਛਾ, 20 ਦੇ ਲਾਗੇ ਬੰਨੇ।
ਪਹਿਲਾਂ ਨਹੀਂ 20 ਕਿਲੋ ਭਰੂ।
ਪਹਿਲਾਂ ਨਹੀਂ ਦਊਗੀ 18-20 ਕਿਲੋ।
ਠੀਕ ਹੈ ਜੀ।
ਹਾਂਜੀ, ਜਾਤ ਕਾ ਦੇ ਵੀਰ, ਮਾੜੀ ਮੋਟੀ ਨਹੀਂ ਹੈ, ਨਸਲ ਦੀ ਹੈ।
ਤੋਰਦਾ ਫਿਰ ਇੱਧਰ ਨੂੰ ਤੋਰ ਦੋ ਇੱਕ ਵਾਰੀ ਲੰਮੀ। ਬਾਕੀ ਅਜੇ ਤਿਆਰ ਹੋਣੀ ਆ ਥੱਲੇ।
ਫੇਸ ਕੁਆਲਿਟੀ ਵਿਖਾਓ ਵੀਰ ਜੀ।
ਚਲੋ ਲੈ ਜਾਓ ਫਿਰ। ਇਹ ਆ ਵੀ ਰੰਗ ਰੂਪ ਸੋਹਣੇ ਦੀ ਆ, ਜਿੰਨੀ ਵੀ ਆ ਚਲੋ ਸਫਾਈ 'ਚ ਆ।
ਮੇਰੇ ਕੋਲ ਵੱਛੀ ਕੋ ਤੁਰਨਾ ਔਖਾ ਹੋ ਜਾਣਾ ਜਦੋਂ ਦਿਨ ਦਾ ਹੁਣ।
ਠੀਕ ਆ,
ਵੀਰ ਬੜੀ ਵੱਛੀ ਬਾਨੀ ਆ ਇਹਦੀ ਵੀਰ, ਇਹਦੀ ਮਾਂ ਗਈ ਸੀ ਤੁਹਾਡੇ ਕੋਈ, ਬੜੀ ਵੱਛੀ ਵੀਰ ਬਾਨੀ ਇਹਦੇ।
ਫਾਰਮ ਚੋਂ ਲਿਆਂਦੀ ਏ।
ਠੀਕ ਹੈ।
ਫਾਰਮ ਦੀ ਗਾਂ ਵਾ ਵੀਰ ਵੈੜ, ਬੜੀ ਵੱਛੀ ਬਣੇਗੀ।
ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜਾਇਜ਼ ਹੀ ਆ, ਫੋਨ ਤੇ ਨਾ ਕਰ ਲਈਏ।
ਚਲੋ ਫੋਨ ਤੇ ਕਰ ਲਓ ਫਿਰ।
ਹੈਂ,
ਇਹਦਾ ਵੀਰ ਫੋਨ ਤੇ ਹੀ ਕਰ ਲਾਂਗੇ ਮੁੱਲ।
ਕੋਈ ਫੋਨ ਲਾਵੇ ਫਿਰ ਉਸ ਹਿਸਾਬ ਨਾਲ ਦੇ
ਫੋਨ ਤੇ ਹੀ ਕਰਾਂਗੇ ਮੁੱਲ।
ਹਾਂਜੀ,
ਦੋਗੇ ਨਾ?
ਬਸ ਬਸ, ਕੋਈ ਨਹੀਂ
ਸਾਂਭ
ਜਾਇਜ਼ ਹੀ ਆ ਵੀਰ ਜੀ ਰੇਟ ਇਹਦਾ ਤੇ।
ਵੀਰ, ਵੈੜ ਦੇ ਹਿਸਾਬ ਨਾਲ ਕੋਈ ਮੁੱਲ ਆਵੇ, ਮੈਂ ਵੈੜ ਦੇ ਹਿਸਾਬ ਨਾਲ ਮੁੱਲ ਆਵੇ।
ਸਾਂਭ ਛੱਡ ਕੇ ਦੇ ਦੋਗੇ? ਠੀਕ ਹੈ। ਜਿਹੜੇ ਅਜੇ 8-10 ਦਿਨ ਇਹਨੇ ਖੜਨੇ ਆ
ਲੈ ਇਹਨੇ ਵਧੀਆ
ਲੈ ਜਾਣੇ।
ਤੇ ਉਹ ਵੀ ਸਾਂਭ ਛੱਡ ਦੋਗੇ, ਤੇ ਬਾਕੀ
ਹਾਂਜੀ
ਛਾਂਗ ਛੱਡ ਦਾਂਗੇ, ਛੱਡ ਦਾਂਗੇ ਵੀਰ।
ਕੋਈ ਵੈਟ ਸਾਹਿਬ ਦਾ ਮੁੱਲ ਲਾਵੇ ਤੇ ਸੌਦਾ।
ਥਣਾ ਦੀ ਸਾਡੀ ਪਿੱਛੇ ਦੀ ਸਭ ਗਰੰਟੀ ਸਾਡੀ।
ਹਾਂਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ, ਗਰੰਟੀ।
ਤੇ ਹੁਣ ਆਹ ਜਿਹੜੀ ਗਾਂ ਜੀ, ਇਹਦੇ ਕੋਲ ਦੁੱਧ?
ਇਹ ਤੋਕੜ ਜੇ ਵੀਰ ਜੀ, ਇਹਦੇ ਕੋਲ ਦੁੱਧ ਵੀਰ ਜੀ 6 ਕਿਲੋ ਜੇ।
ਅੱਛਾ, 6 ਕਿਲੋ ਹੈਗਾ ਦੁੱਧ।
ਆਹ ਜਿਹੜਾ ਜਵਾਬ ਦਾ 5 ਕਿਲੋ ਅਸੀਂ ਦੋ ਪੰਜ ਤਿੰਨ ਟਾਈਮ ਚਵਾ ਦਾਂਗੇ।
ਹਾਂਜੀ, ਹਾਂ ਵੀਰ ਜੀ, ਠੰਡੀ ਸੀਲ ਹੈ, ਠੰਡੀ ਸੀਲ ਜੇ, ਛੱਡ ਦੇ, ਠੰਡੀ ਸੀਲ ਜੇ ਵੀਰ ਜੀ।
ਤੋਰੋ ਫਿਰ ਇਹਨੂੰ ਵੀ ਇੱਕ
ਆਹ ਦੇਖੋ, ਠੰਡੀ ਸੀਲ।
ਤੋਰ ਦੋ।
ਆਨਲਾਈਨ 5 ਕਿਲੋ ਦੇ ਵਿੱਚ ਭੇਜਾਂਗੇ। ਥਣ ਥੁਣ ਖਾਓ ਆ ਤੇ ਜੀ, ਇੱਧਰ ਆਣ ਕੇ ਜਦੋਂ
ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ ਇੱਕ ਵਾਰੀ। ਥਣ ਵੀ ਜਿਹੜਾ ਵਾ
ਇਸ ਤਰ੍ਹਾਂ ਵਿਖਾ ਦੇਣਾ।
ਹੱਥ ਦੀ ਚਵਾਈ ਵਾਲਾ ਥਣ ਆ ਜਿਹੜਾ।
ਤੇ ਬਾਕੀ ਤੇ ਭੜਾ ਫੜ ਲਾ। ਇੱਧਰ ਪਏ, ਇੱਧਰ ਚੰਗੇ।
ਤੇ ਤਰ੍ਹਾਂ ਠੰਡੀ ਸੀਲ ਚ।
ਠੰਡੀ ਸੀਲ ਠੰਡੀ ਜਿਹੀ। ਹੁਣੇ ਚਵਾ ਵੀਰ ਜੀ ਤੁਹਾਨੂੰ ਖਾਣਾ।
ਠੀਕ ਹੈ, ਇਹਦੇ ਬਾਅਦ ਦਿਖਾ ਦਿਓ।
ਆਹ ਲਿਆ ਚਵਾ ਖਾ ਦਈਏ।
ਹਾਂ, ਥਣ ਦੇਖ ਸਕਦੇ ਤੇ
ਕਿਸੇ ਥਾਂ ਚ ਵੀਰ ਜੀ ਪੂਰ ਛਿੱਟਾ ਨਹੀਂ ਜੀ।
ਦੂਸਰੇ ਦੋ ਥਣਾਂ ਦਾ ਦਿਖਾ ਦੇ। ਬਾਕੀ ਇਹ ਵੀ ਚਲੋ ਠੰਡੀ ਸੀਲ ਆ। ਤੇ ਦੱਸੀਏ ਵੀਰ ਜੀ ਫਿਰ ਮੁੱਲ ਇਹਦਾ ਆਪਾਂ
ਮੁੱਲ ਹਰਪ੍ਰੀਤ ਵੀਰ ਜੀ ਤੁਹਾਡਾ ਹੀ।
ਕਿੰਨਾ?
ਵੇਖ ਲਓ, ਮੁੱਲ ਤੇ ਵੀਰ ਬਾਹਰ ਨਹੀਂ ਡੰਗਰ ਲੱਭਣ ਡਿਆ, ਕੱਲ੍ਹ ਦੇ ਬਾਹਰ ਫਿਰਨ ਡੇ ਹੈ ਹੀ ਨਹੀਂ ਵੀਰ ਗਾਂ ਬਾਹਰ।
ਬਾਹਰ ਲੱਭਣ ਹੀ ਨਹੀਂ ਡਈਆਂ।
ਅੱਛਾ,
ਹਾਂਜੀ,
ਹਾਂਜੀ, ਮੁੱਲ ਤੇ ਵੀਰ 16,000 ਜੀ।
ਤੇ ਦੇਣੀ ਕਿੰਨੇ ਦੀ ਆ?
ਤੁਸੀਂ ਦੱਸੋ।
14 ਦੇ ਦਈਏ?
13,000 ਦੀ ਵੀਰ ਜੀ ਦੇ ਦਾਂਗੇ।
ਅੱਛਾ, 13,000 ਦੀ।
12 ਦੀ ਦੇ ਦਾਂਗੇ।
ਅੱਛਾ ਅੱਛਾ,
ਛੋਟ ਹੀ ਕਰਨੀ ਹੈ ਵੀਰ ਜੀ 12,
ਹਾਂ
12,000 ਚ ਛੋਟ ਕਰ ਦਿਓ।
ਛੋਟ ਹੀ ਕਰਨੀ ਹੈ ਵੀਰ।
ਹਾਂਜੀ,
ਠੀਕ ਹੈ।
ਹਾਂਜੀ ਵੀਰ ਜੀ, ਬਾਹਰ ਨਹੀਂ ਹੈ ਡੰਗਰ।
ਇਹਨੇ ਵੱਧ ਜਾਣਾ ਦੁੱਧੋਂ।
ਬਾਅਦ ਵਧੂਗੀ ਦੁੱਧੋਂ ਵੀਰ ਜੀ।
ਬਾਕੀ ਇਹ ਆ ਵੀ ਘੱਟ ਸਾਂਭ ਤੋਂ ਕਿਤੇ ਆਈ ਆ,
ਹਾਂਜੀ, ਪੱਠਿਆਂ ਨੂੰ ਚਾਰੂ ਚੂਰੂ ਬੜੀ ਓਦਾਂ।
ਚਾਰੂ ਬੜੀ ਜੇ।
ਤੇ ਇਹ ਆ ਵੀ ਚਲੋ ਕੋਈ ਵੀਰ ਸਾਂਭਣ ਵਾਲਾ ਲੈ ਜੇ ਤੇ ਗਰਮੀਆਂ ਗਰਮੀਆਂ ਚਾਹ ਪਾਣੀ ਦਾ ਸਰ ਦੂਗੀ।
ਹਾਂਜੀ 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 ਹਾਂਜੀ,
ਤੇ ਬਾਕੀ ਆ ਵੀ ਵੈੜ ਕੋਈ ਸਾਂਭ ਵਾਲਾ ਕੋਈ ਲੈ ਜੇ, ਦੁੱਧ ਇਹਨੇ ਵੀ ਚੰਗਾ ਸੋਹਣਾ ਭਰੀ ਜਾਣਾ ਆ।
ਬਸ ਬਸ।
ਤੇ ਬਾਕੀ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਤੇ ਪਾਸ ਕਰਕੇ ਖੜੋ ਜੀ।